ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ। ਰੇ ਨਾ ਰੇ ਨਾ ਨਾ ਰੇ ਨਾ ਰੇ ਨਾ ਰੇ ਨਾ। ਆਈ ਮਿਲ ਕੇ। ਹਾਂ, ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ। ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣ। ਤਾਲੀ ਵਜਾਉਂਦੇ ਹੋਏ। ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ। ਮੂਸਾ ਲਈ ਬਣਾਇਆ ਜਿੰਨੇ
ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ।
ਹਾਂ, ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ। ਮੂਸਾ ਲਈ ਸਾਰੇ ਤਾਲੀ ਵਜਾ ਕੇ ਯਿਸੂ ਦੇ ਲਈ।
ਬਣਾਇਆ ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ।
ਜਿਹੜਾ ਇਸਰਾਈਲੀਆਂ ਨੂੰ ਬੱਦਲਾਂ ਨਾਲ ਢੱਕੇ, ਜਿਹੜਾ
ਇਸਰਾਈਲੀਆਂ ਨੂੰ ਬੱਦਲਾਂ ਨਾਲ ਢੱਕੇ,
ਉਹੀ ਮੇਰਾ ਰੱਬ ਮੈਨੂੰ ਖੰਭਾਂ ਹੇਠਾਂ ਰੱਖੇ।
ਉਹੀ ਮੇਰਾ ਰੱਬ ਮੈਨੂੰ ਖੰਭਾਂ ਹੇਠਾਂ ਰੱਖੇ।
ਉਹ ਬਣ ਕੇ ਯਹੋਵਾ ਵੈਰੀ ਉਹਨਾਂ ਦੇ ਮਾਰੇ, ਬਣ ਕੇ ਯਹੋਵਾ ਵੈਰੀ ਉਹਨਾਂ ਦੇ ਮਾਰੇ, ਮੇਰੇ ਲਈ ਮਸੀਹਾ ਬਣ ਜਾਣ ਵਾਰ ਦਾ। ਮੂਸਾ ਲਈ ਬਣਾਇਆ ਜਿੰਨੇ ਪਾਣੀਆਂ, ਸਭ ਤਾਲੀ ਵਜਾ ਕੇ, ਮੇਰੇ ਲਈ ਪਹਾੜਾਂ ਨੂੰ ਮਿਲ ਕੇ।
ਹਟਾਉਣਾ ਜਾਣਦਾ।
ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ। ਸਭ ਤਾਲੀ ਵਜਾ ਕੇ ਯਿਸੂ ਦੇ ਲਈ, ਹਾਲੇਲੂਇਆ। ਮਿਲ ਕੇ ਜ਼ੋਰਦਾਰ ਤਾਲੀ ਯਿਸੂ ਦੇ ਲਈ, ਹਾਲੇਲੂਇਆ, ਪ੍ਰੇਜ਼ ਗੌਡ। ਲੜਦਾ ਹੈ ਜੰਗ ਉਹ ਯਹੋਵਾ ਮੇਰੀ ਆਪੇ,
ਲੜਦਾ ਹੈ ਜੰਗ ਓ ਯਹੋਵਾ ਮੇਰੀ ਆਪੇ।
ਉਹ ਲੜਦਾ ਹੈ ਜੰਗ ਉਹ ਯਹੋਵਾ ਮੇਰੀ ਆਪੇ। ਬੋਲੀਏ।
ਲੜਦਾ ਹੈ ਜੰਗ ਓ ਯਹੋਵਾ ਮੇਰੀ ਆਪੇ।
ਲੱਖਾਂ ਤੇ ਹਜ਼ਾਰਾਂ ਭਾਵੇਂ ਫੌਜਾਂ ਮੈਨੂੰ ਜਾਪੇ,
ਲੱਖਾਂ ਤੇ ਹਜ਼ਾਰਾਂ ਭਾਵੇਂ ਫੌਜਾਂ ਮੈਨੂੰ ਜਾਪੇ।
ਉਹ ਲੜਦਾ ਹੈ ਜੰਗ ਉਹ ਯਹੋਵਾ ਮੇਰੀ ਆਪੇ।
ਲੜਦਾ ਹੈ ਜੰਗ ਓ ਯਹੋਵਾ ਮੇਰੀ ਆਪੇ।
ਹਾਂ, ਲੱਖਾਂ ਤੇ ਹਜ਼ਾਰਾਂ ਭਾਵੇਂ ਫੌਜਾਂ ਮੈਨੂੰ ਜਾਪੇ,
ਤੇ ਹਜ਼ਾਰਾਂ ਭਾਵੇਂ ਫੌਜਾਂ ਮੈਨੂੰ ਜਾਪੇ।
ਯੁੱਧ ਦਾ ਸੁਆਮੀ ਮੇਰਾ ਸਵਰਗੀ ਪਿਤਾ, ਆਪਣੇ ਲੋਕਾਂ ਨੂੰ ਜਿਤਾਉਣਾ ਜਾਣਦਾ। ਜਿੰਨੇ ਵਿਸ਼ਵਾਸ ਕਰਦੇ ਨੇ, ਜਿੰਨੇ ਵਿਸ਼ਵਾਸ ਕਰਦੇ ਨੇ, ਜਿਹੜੇ ਬੈਠੇ ਵੀ ਨੇ ਉਹ ਵੀ ਖੜੇ ਹੋ ਜਾਈਏ ਖੁਦਾਵੰਦ ਦੀ ਮਹਿਮਾ ਵਿੱਚ। ਇੱਕ ਦਿਨ ਦੇ ਲਈ ਕੁਝ ਨਹੀਂ ਹੋ ਚੱਲਾ ਤੁਹਾਨੂੰ। Hallelujah, praise God. Thank you so much, thank you so much ਭਾਜੀ, ਗॉड ਬਲੈਸ you. ਔਰ ਜਿੰਨੇ ਵੀ ਖੁਦਾਵੰਦ ਦੇ ਆਰਾਧਕ ਆਏ ਨੇ, ਇੱਕ ਵਾਰੀ ਜ਼ੋਰਦਾਰ ਤਾਲੀ ਪ੍ਰਭੂ ਦੇ ਆਰਾਧਕਾਂ ਦੇ ਲਈ ਔਰ ਪ੍ਰਭੂ ਦੇ ਦਾਸ ਲਈ, ਪਾਸਟਰ ਡੈਨੀਅਲ ਦੇ ਲਈ, ਜੋ ਆਰਾਧਕਾਂ ਨੂੰ ਬੜਾ ਪਿਆਰ ਕਰਦੇ ਨੇ ਔਰ ਹਮੇਸ਼ਾ ਹੀ ਉਹਨਾਂ ਦੀ ਸਾਲ ਦੇ ਵਿੱਚ ਦੋ ਤਿੰਨ ਵਾਰੀ ਇਹ ਕੋਸ਼ਿਸ਼ ਹੁੰਦੀ ਏ ਕਿ ਉਹ ਇੱਕ ਮੰਚ ਤੇ ਸਾਰਿਆਂ ਨੂੰ ਇਕੱਠੇ ਕਰਨ। ਹਾਲੇਲੂਇਆ। ਇੱਕ ਵਾਰੀ ਜ਼ੋਰਦਾਰ ਤਾਲੀ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ। ਬ੍ਰਦਰ ਬੌਬੀ ਸਾਹਿਬ, ਬ੍ਰਦਰ ਦੀਪਕ ਜੀ, ਬ੍ਰਦਰ ਟਾਈਟਸ, ਪਾਸਟਰ ਯੂਹੰਨਾ ਪੱਟੀ ਜੀ, ਸਾਡੇ ਸੀਨੀਅਰ ਪ੍ਰਭੂ ਦੇ ਖਾਦਮ ਆਰਾਧਕ ਬ੍ਰਦਰ ਰਾਹੁਲ ਰਾਜ, ਸਿਸਟਰ Rohini Samuel, ਸਿਸਟਰ ਸਾਰਾ ਰੰਧਾਵਾ, ਹੋਰ ਜਿੰਨੇ ਵੀ ਮੇਰੇ ਨਾਲ ਬ੍ਰਦਰ ਸੁਲੇਮਾਨ ਔਰ ਪਾਸਟਰ ਮਲਕੀਤ ਸ਼ਾਂਗਲਾ ਜੀ। ਔਰ ਇੱਕ ਵਾਰੀ ਭਰਾਵਾਂ ਦੇ ਲਈ ਪ੍ਰਿੰਸ ਸੋਤਾ, ਜੋ ਪੂਰੇ ਪੰਜਾਬ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਵੀ ਪ੍ਰਭੂ ਨੇ ਆਪਣੇ ਬੱਚੇ ਨੂੰ ਇਸਤੇਮਾਲ ਕਰ ਰਿਹਾ ਹੈ, ਇੱਕ ਵਾਰੀ ਤਾਲੀ ਵਜਾਈਏ। ਔਰ ਬ੍ਰਦਰ ਰੋਹਿਤ ਦੇ ਲਈ, ਬ੍ਰਦਰ ਮਾਰਟਿਨ ਦੇ ਲਈ ਔਰ ਬ੍ਰਦਰ ਸੈਮੂਅਲ ਦੇ ਲਈ, ਇਹ ਸਾਡੇ ਸਾਰੇ ਭਰਾ ਨੇ, ਮਸੀਹ ਭਰਾ ਨੇ ਔਰ ਪ੍ਰਭੂ ਦੇ ਲਈ ਕੰਮ ਕਰਦੇ ਨੇ। ਹਾਲੇਲੂਇਆ। ਇਹਨਾਂ ਨੂੰ ਵੀ ਲੱਖਾਂ ਦੀਆਂ ਹਜ਼ਾਰਾਂ ਦੀਆਂ ਆਫਰਾਂ ਆਉਂਦੀਆਂ ਨੇ, ਪਰ ਇਹ ਯਿਸੂ ਦੇ ਲਈ ਖੜੇ ਨੇ। ਹਾਲੇਲੂਇਆ। ਔਰ ਪ੍ਰਭੂ ਇਹਨਾਂ ਦੇ ਲਈ ਖੜਾ ਔਰ ਇਹਨਾਂ ਦਾ ਇੰਤਜ਼ਾਮ ਕਰਦਾ। ਹੱਥ ਉਠਾ ਕੇ, ਯੁੱਧ ਦਾ ਸੁਆਮੀ ਮੇਰਾ ਸਵਰਗੀ ਪਿਤਾ, ਆਪਣੇ ਲੋਕਾਂ ਨੂੰ ਜਿਤਾਉਣਾ ਜਾਣਦਾ। ਓ ਯੁੱਧ ਦਾ ਸੁਆਮੀ ਮੇਰਾ ਸਵਰਗੀ, ਆਪਣੇ ਲੋਕਾਂ ਨੂੰ ਜਿਤਾਉਣਾ। ਮੂਸਾ ਲਈ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣ। Praise Lord.
ਸਾਲੀ ਬਣਾਇਆ ਜਿੰਨੇ ਪਾਣੀਆਂ ਚੋਂ ਰਾਹ, ਮੇਰੇ ਲਈ ਪਹਾੜਾਂ ਨੂੰ ਹਟਾਉਣਾ ਜਾਣਦਾ।
ਓ ਮੇਰਾ ਯਿਸੂ ਜਲਾਲੀ ਏ, ਮੇਰਾ, thank you so much.
ਮੇਰਾ ਯਿਸੂ ਜਲਾਲੀ,
ਓ ਮੇਰਾ ਯਿਸੂ ਜਲਾਲੀ ਏ, ਮੇਰਾ ਯਿਸੂ ਜਲਾਲੀ ਏ। ਓ ਬਾਕੀ ਭਾਵੇਂ ਕਬਰਾਂ 'ਚ ਨੇ। ਹੱਥ ਉਠਾ ਕੇ ਸਾਰੇ, ਜਿਹਨੂੰ ਪਰਮੇਸ਼ਵਰ ਨੇ ਹੱਥ ਦਿੱਤੇ ਉਹਨਾਂ ਲੋਕਾਂ ਦੇ ਵੱਲ ਵੇਖੀਏ ਜਿਨ੍ਹਾਂ ਦੇ ਕੋਲ ਹੱਥ ਹੀ ਨਹੀਂ ਆ, ਬਾਹਾਂ ਨਹੀਂ ਆ। ਉਹ ਚਾਹੁੰਦੇ ਨੇ ਕਿ ਖੁਦਾਵੰਦ ਦੀ ਪ੍ਰਸਤਿਸ਼ ਕਰਨਾ। ਅਸੀਂ ਕਿੰਨੇ ਭਾਗਾਂ ਵਾਲੇ ਲੋਕ ਆ, ਪਰਮੇਸ਼ਵਰ ਨੇ ਸਾਡੇ ਤੇ ਕਿੰਨੀ ਦਇਆ, ਆਪਣੀ ਕਿਰਪਾ ਕੀਤੀ ਹੈ, ਸਾਨੂੰ ਹੱਥ ਪੈਰ ਸਲਾਮਤ ਦਿੱਤੇ ਆ। ਹਾਲੇਲੂਇਆ। ਹੱਥ ਉਠਾ ਕੇ, ਉਹ ਬਾਕੀ ਭਾਵੇਂ ਕਬਰਾਂ 'ਚ ਨੇ, ਉਹਦੀ ਕਬਰ ਵੀ, ਉਹਦੀ ਉਹਦੀ ਕਬਰ ਵੀ ਮੈਨੂੰ ਲੱਗਦਾ ਹਲੇ ਤੁਹਾਡੇ ਢਿੱਡ ਖਾਲੀ ਨੇ ਤਾਂ ਨਹੀਂ ਆਵਾਜ਼ ਆ ਰਹੀ। ਉੱਚੀ ਆਵਾਜ਼ ਨਾਲ ਬੋਲੀ, ਉਹਦੀ ਕਬਰ, ਉਹਦੀ ਕਬਰ ਵੀ, ਬਾਕੀ ਭਾਵੇਂ ਕਬਰਾਂ ਚ ਨੇ, ਉਹਦੀ ਕਬਰ ਵੀ ਖਾਲੀ ਏ। ਬਾਕੀ ਭਾਵੇਂ ਕਬਰਾਂ ਚ ਨੇ, ਉਹਦੀ ਕਬਰ ਵੀ ਖਾਲੀ ਏ। ਬਾਕੀ ਭਾਵੇਂ ਕਬਰਾਂ ਚ ਨੇ, ਉਹਦੀ ਕਬਰ ਵੀ ਖਾਲੀ ਏ। Praise! Hallelujah! Thank you, Jesus. Praise the Lord. Praise God. ਸੁਣੀਏ, ਉਹ ਮੀਂਹ ਸ਼ਮ ਸ਼ਮ ਪੈਂਦਾ ਏ, ਸ਼ਮ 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 ਸ਼ਮ। ਮੀਂਹ ਸ਼ਮ ਸ਼ਮ ਪੈਂਦਾ ਏ, ਮੀਂਹ ਸ਼ਮ ਸ਼ਮ ਪੈਂਦਾ ਏ, ਮੀਂਹ ਸ਼ਮ ਸ਼ਮ ਪੈਂਦਾ ਏ, ਮੀਂਹ ਸ਼ਮ ਸ਼ਮ ਪੈਂਦਾ ਏ। ਉਹ ਬਰਕਤਾਂ ਉਹ ਲੈਂਦਾ ਜਿਹੜਾ ਯਿਸੂ ਯਿਸੂ ਗਾਉਂਦਾ ਏ। ਬਰਕਤਾਂ ਉਹ ਲੈਂਦਾ ਜਿਹੜਾ ਯਿਸੂ ਯਿਸੂ ਗਾਉਂਦਾ ਏ। ਬਰਕਤਾਂ। Thank you so much.
ਜਿਹੜਾ
ਯਿਸੂ ਗਾਉਂਦਾ ਏ, ਬਰਕਤਾਂ ਉਹ ਲੈਂਦਾ ਜਿਹੜਾ ਯਿਸੂ ਯਿਸੂ ਗਾਉਂਦਾ ਏ। Praise Lord. Praise God. Hallelujah. Praise. Thank you, Jesus. Praise. ਸੁਣੀਏ, ਉਹ ਰਲ ਖੁਸ਼ੀਆਂ ਮਨਾਵਾਂਗੇ, ਰਲ ਖੁਸ਼ੀਆਂ ਮਨਾਵਾਂਗੇ, ਨਾਲੇ ਭੰਗੜੇ ਵੀ ਪਾਵਾਂਗੇ, ਨਾਲੇ ਭੰਗੜੇ ਵੀ ਪਾਵਾਂਗੇ। ਉਹ ਰਲ ਖੁਸ਼ੀਆਂ ਮਨਾਵਾਂਗੇ, ਰਲ ਖੁਸ਼ੀਆਂ ਮਨਾਵਾਂਗੇ, ਉਹ ਯਿਸੂ ਜੀ ਦੇ ਨਾਮ ਦੀਆਂ ਧੁੰਮਾਂ ਜੱਗ ਵਿੱਚ ਪਾਵਾਂਗੇ। ਹੱਥ ਉਠਾ ਕੇ, ਧੁੰਮਾਂ ਇਦਾਂ ਨਹੀਂ ਪੈਂਦੀਆਂ, ਐਂ ਕਰਕੇ ਧੁੰਮਾਂ ਨਹੀਂ ਪੈਂਦੀਆਂ। ਹਾਲੇਲੂਇਆ। ਹੱਥ ਉਠਾ ਕੇ ਜੋਸ਼ ਦੇ ਨਾਲ ਤਾਲੀ ਵਜਾ ਕੇ, ਹੱਥ ਉਠਾ ਕੇ ਤਾਲੀ ਵਜਾਣੀ। ਯਿਸੂ ਜੀ ਦੇ ਨਾਮ ਦੀਆਂ ਧੁੰਮਾਂ ਜੱਗ ਵਿੱਚ ਪਾਵਾਂਗੇ, ਯਿਸੂ ਜੀ ਦੇ ਨਾਮ ਦੀਆਂ ਧੁੰਮਾਂ ਜੱਗ ਵਿੱਚ ਪਾਵਾਂਗੇ, ਯਿਸੂ ਜੀ ਦੇ ਨਾਮ ਦੀਆਂ ਧੁੰਮਾਂ। ਉਹ ਕਦੀ ਆਇਆ ਕਰੋ, ਕਦੀ ਜਾਇਆ ਕਰੋ, ਕਦੀ ਆਇਆ ਕਰੋ, ਕਦੀ ਜਾਇਆ ਕਰੋ, ਗੀਤ ਮਿੱਠੇ ਮਿੱਠੇ, ਗੀਤ ਮਿੱਠੇ ਮਿੱਠੇ, ਗੀਤ ਮਿੱਠੇ ਮਿੱਠੇ ਯਿਸੂ ਜੀ ਦੇ ਗਾਇਆ ਕਰੋ, ਗੀਤ ਮਿੱਠੇ ਮਿੱਠੇ ਯਿਸੂ ਜੀ ਦੇ ਗਾਇਆ ਕਰੋ, ਗੀਤ ਮਿੱਠੇ।
ਉਹ ਮੇਰਾ ਯਿਸੂ ਜਲਾਲੀ, ਤਾਲੀ ਵਜਾ ਕੇ, ਮੇਰਾ ਯਿਸੂ ਜਲਾਲੀ ਏ, ਉਹ ਮੇਰਾ ਯਿਸੂ ਜਲਾਲੀ ਏ, ਮੇਰਾ ਯਿਸੂ ਜਲਾਲੀ ਏ, ਮੇਰਾ ਯਿਸੂ ਜਲਾਲੀ ਏ। ਉਹ ਬਾਕੀ ਭਾਵੇਂ ਕਬਰਾਂ 'ਚ ਨੇ। ਬੜੀ ਅਣਖ ਦੇ ਨਾਲ ਕਹਿਣਾ, ਅਣਖੀ ਲੋਕ ਆ ਅਸੀਂ, ਯਿਸੂ ਦੇ ਅਣਖੀ ਲੋਕ ਅਸੀਂ। ਹਾਲੇਲੂਇਆ। ਬਾਕੀ ਭਾਵੇਂ ਕਬਰਾਂ 'ਚ ਨੇ, ਉਹਦੀ ਕਬਰ ਵੀ ਖਾਲੀ ਏ। ਬਾਕੀ ਭਾਵੇਂ ਕਬਰਾਂ 'ਚ ਨੇ, ਉਹਦੀ ਕਬਰ ਵੀ ਖਾਲੀ ਏ। ਬਾਕੀ ਭਾਵੇਂ ਕਬਰਾਂ 'ਚ ਨੇ,
ਉਹਦੀ ਕਬਰ ਵੀ ਖਾਲੀ ਏ।
ਭਾਵੇਂ ਕਬਰਾਂ 'ਚ ਨੇ, ਉਹਦੀ ਕਬਰ ਵੀ ਖਾਲੀ ਏ। Praise Lord, praise Lord, praise Lord. Thank you, Jesus. Hallelujah. ਉਹ ਮਾਣ ਯਿਸੂ ਦੀਆਂ ਸ਼ਾਨਾਂ ਤੇ, ਮਾਣ ਯਿਸੂ ਦੀਆਂ ਸ਼ਾਨਾਂ ਤੇ, ਕਹੀਏ ਮਾਣ ਯਿਸੂ ਦੀਆਂ ਸ਼ਾਨਾਂ ਤੇ, ਮਾਣ ਯਿਸੂ ਦੀਆਂ ਸ਼ਾਨਾਂ। ਉਹ ਬਾਕੀ ਭਾਵੇਂ ਧਰਤੀ ਤੇ ਨੇ, ਸਾਡਾ ਯਿਸੂ, ਉੱਚੀ ਆਵਾਜ਼ ਨਾਲ, ਸਾਡਾ ਯਿਸੂ। ਹਾਲੇਲੂਇਆ, ਹਾਲੇਲੂਇਆ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਹਾਲੇਲੂਇਆ, ਹਾਲੇਲੂਇਆ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਹਾਲੇਲੂਇਆ, ਹਾਲੇਲੂਇਆ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਨੱਚਦੇ ਹੋਏ, Praise Lord, hallelujah, praise God. ਓ ਯਿਸੂ ਨੇ ਸਾਨੂੰ ਹੱਥ ਵੀ ਦਿੱਤੇ, ਯਿਸੂ ਨੇ ਸਾਨੂੰ, ਓ ਯਿਸੂ ਨੇ ਸਾਨੂੰ ਹੱਥ ਵੀ ਦਿੱਤੇ।
ਯਿਸੂ ਨੇ ਸਾਨੂੰ ਹੱਥ ਵੀ ਦਿੱਤੇ।
ਇਹ ਹੱਥ ਪਾਪ ਕਰਨ ਵਾਸਤੇ ਨਹੀਂ ਦਿੱਤੇ, ਇਹ ਤਾਲੀ ਵਜਾਉਣ ਲਈ, ਪ੍ਰਭੂ ਦੀ ਮਹਿਮਾ ਕਰਨ ਵਾਸਤੇ ਦਿੱਤੇ ਆ। ਯਿਸੂ ਨੇ ਸਾਨੂੰ ਹੱਥ ਵੀ ਦਿੱਤੇ,
ਯਿਸੂ ਨੇ ਸਾਨੂੰ ਹੱਥ ਵੀ ਦਿੱਤੇ।
ਓ ਯਿਸੂ ਨੇ ਸਾਨੂੰ ਹੱਥ ਵੀ ਦਿੱਤੇ, ਯਿਸੂ ਨੇ ਤਾਲੀਆਂ ਵਜਾਉਂਦੇ ਰਹੀਏ, ਸਾਡੇ ਲੱਗਦੇ ਨਹੀਂ ਰੁਪਈਏ।
ਸਾਨੂੰ ਹੱਥ ਵੀ ਦਿੱਤੇ।
ਤਾਲੀਆਂ ਵਜਾਉਂਦੇ ਰਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਹਾਲੇਲੂਇਆ, ਹਾਲੇਲੂਇਆ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਹਾਲੇਲੂਇਆ, ਹਾਲੇਲੂਇਆ ਕਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਉਹ ਕਦੀ ਆਇਆ ਕਰੋ, ਕਦੀ ਲਾਸਟ, ਕਦੀ ਆਇਆ ਕਰੋ, ਕਦੀ ਜਾਇਆ ਕਰੋ, ਗੀਤ ਮਿੱਠੇ ਮਿੱਠੇ, ਗੀਤ ਮਿੱਠੇ ਮਿੱਠੇ, ਗੀਤ ਮਿੱਠੇ ਮਿੱਠੇ ਯਿਸੂ ਜੀ ਦੇ ਗਾਇਆ ਕਰੋ। ਗੀਤ ਮਿੱਠੇ ਮਿੱਠੇ ਯਿਸੂ ਜੀ, ਪ੍ਰੇਜ਼ the Lord. ਗੀਤ ਮਿੱਠੇ ਮਿੱਠੇ ਯਿਸੂ ਜੀ ਦੇ, ਗੀਤ ਮਿੱਠੇ ਮਿੱਠੇ ਯਿਸੂ ਜੀ ਦੇ ਗਾਇਆ ਕਰੋ। ਗੀਤ ਮਿੱਠੇ ਮਿੱਠੇ ਯਿਸੂ ਜੀ ਦੇ ਗਾਇਆ ਕਰੋ। ਗੀਤ ਮਿੱਠੇ ਮਿੱਠੇ ਓ ਯਿਸੂ ਜੀ ਦੇ ਗਾਇਆ ਕਰੋ।
ਬੋਲੀਏ ਹਾਲੇਲੂਇਆ। ਪ੍ਰਭੂ ਯਿਸੂ ਦੇ ਪਿਆਰੇ ਲੋਕ ਬੋਲਣ ਹਾਲੇਲੂਇਆ। ਬੋਲ Yeshu Masih ਕੇ ਨਾਮ ਕੀ। Thank you so much, praise God.